ਕੌਮੀ ਜਾਂਚ ਏਜੰਸੀ NIA ਨੇ ਅਟਾਰੀ ਵਿੱਚ 100 ਕਿਲੋਗ੍ਰਾਮ ਤੋਂ ਵੱਧ ਨਸ਼ੀਲੇ ਪਦਾਰਥਾਂ ਦੇ ਸਨਸਨੀਖੇਜ਼ ਮਾਮਲੇ ਵਿੱਚ 7 ਹੋਰ ਮੁਲਜ਼ਮਾਂ ਵਿਰੁੱਧ ਚਾਰਜਸ਼ੀਟ ਦਾਖਲ ਕੀਤੀ ਏ। ਚਾਰਜਸ਼ੀਟ ਕੀਤੇ ਗਏ 7 ਮੁਲਜ਼ਮਾਂ ਦੀ ਪਛਾਣ ਅਤਹਰ ਸੈਯਦ, ਅੰਮ੍ਰਿਤਪਾਲ ਸਿੰਘ, ਅਵਤਾਰ ਸਿੰਘ, ਹਰਵਿੰਦਰ ਸਿੰਘ, ਤਹਿਸੀਮ, ਦੀਪਕ ਖੁਰਾਨਾ ਤੇ ਅਹਿਮਦ ਫਰੀਦ ਵਜੋਂ ਹੋਈ ਏ। ਪਟਿਆਲਾ ਹਾਊਸ ਕੋਰਟ ਵਿੱਚ ਦਾਖਲ ਚਾਰਜਸ਼ੀਟ ਮੁਤਾਬਕ ਉਹ ਨਸ਼ਿਆਂ ਦੀ ਕਮਾਈ ਵਿਦੇਸ਼ਾਂ ਵਿੱਚ ਬੈਠੇ ਮੁੱਖ ਮੁਲਜ਼ਮ ਤੱਕ ਪਹੁੰਚਾਉਣ ਵਿੱਚ ਵੀ ਸ਼ਾਮਲ ਨੇ। ਜਾਂਚ ਏਜੰਸੀ ਇਸ ਮਾਮਲੇ ਵਿੱਚ ਪਹਿਲਾਂ ਵੀ 4 ਮੁਲਜ਼ਮਾਂ ਵਿਰੁੱਧ ਚਾਰਜਸ਼ੀਟ ਦਾਖਲ ਕਰ ਚੁੱਕੀ ਏ। ਅਪ੍ਰੈਲ 2022 ਵਿੱਚ ਭਾਰਤੀ ਕਸਟਮ ਵਿਭਾਗ ਨੇ ਏਕੀਕ੍ਰਿਤ ਚੈੱਕ ਪੋਸਟ ਅਟਾਰੀ ਵਿਖੇ ਦੋ ਕਿਸ਼ਤਾਂ ਵਿੱਚ 102 ਕਿਲੋਗ੍ਰਾਮ ਤੋਂ ਵੱਧ ਹੈਰੋਇਨ ਜ਼ਬਤ ਕੀਤੀ ਸੀ, ਜਿਸ ਦੀ ਕੀਮਤ ਤਕਰੀਬਨ 700 ਕਰੋੜ ਰੁਪਏ ਏ। ਇਹ ਨਸ਼ੀਲੇ ਪਦਾਰਥ ਮਲੇਠੀ ਦੀ ਖੇਪ ਵਿੱਚ ਲੁਕਾਏ ਗਏ ਸਨ। NIA ਦੀ ਜਾਂਚ ਵਿੱਚ ਪਾਇਆ ਗਿਆ ਹੈ ਕਿ ਦੁਬਈ ਸਥਿਤ ਸ਼ਾਹਿਦ ਅਹਿਮਦ ਉਰਫ ਕਾਜ਼ੀ ਅਬਦੁਲ ਵਜੂਦ ਇੱਕ ਭਗੌੜੇ ਮੁਲਜ਼ਮ ਦੇ ਨਿਰਦੇਸ਼ਾਂ ਉੱਤੇ ਅਫਗਾਨਿਸਤਾਨ ਸਥਿਤ ਨਾਜ਼ੀਦ ਅਹਿਮਦ ਕਾਨੀ ਵੱਲੋਂ ਤਸਕਰੀ ਰਾਹੀਂ ਭਾਰਤ ਵਿੱਚ ਭੇਜੀ ਗਈ ਸੀ।